ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਇੱਕ ਬਹੁਤ ਵੱਡੀ ਗੱਲ, ਜਿਹੜਾ ਇੱਕ ਪਲੇਅਰ ਦੋਸਤੋ Amrit Aulakh, ਉਹਦੇ ਬਾਰੇ ਬਹੁਤ ਸਾਰੇ ਵੀਰ ਜਿਹੜੇ ਪੁੱਛ ਰਹੇ ਸੀ ਕਿ ਉਹ ਇਸ ਵਾਰ ਪੰਜਾਬ ਦਾ ਸੀਜ਼ਨ ਕਿਉਂ ਨਹੀਂ ਖੇਡ ਰਿਹਾ। ਇਸ ਉੱਤੇ ਦੋਸਤੋ Amrit Aulakh ਨੇ ਆਪਣੇ ਪੇਜ ਉੱਤੇ ਇੱਕ ਸਟੋਰੀ ਜਿਹੜੀ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਲਿਖਿਆ ਹੈ, ਮੈਨੂੰ ਤੇ Kabaddi ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਵੀਰ ਭਰਾ ਮੈਨੂੰ ਮੈਸੇਜ ਕਰ ਰਹੇ ਹਨ ਤੇ ਪੁੱਛ ਰਹੇ ਹਨ ਕਿ ਤੁਸੀਂ ਕਿਉਂ ਨਹੀਂ ਖੇਡਦੇ ਤੇ ਕਦੋਂ ਖੇਡਣਾ। ਮੈਂ ਸਭ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਆਪਣੇ ਨਿੱਜੀ ਕਾਰਨਾਂ ਕਰਕੇ ਪੰਜਾਬ ਨਹੀਂ ਆ ਸਕਿਆ ਅਤੇ Kabaddi ਨਹੀਂ ਖੇਡ ਸਕਿਆ, ਤੇ ਹੁਣ ਵਾਹਿਗੁਰੂ ਜੀ ਦੀ ਮਿਹਰ ਸਦਕਾ ਮੈਂ ਫਿਰ ਮਾਰਚ ਵਿੱਚ ਪੰਜਾਬ ਆ ਰਿਹਾ ਹਾਂ ਅਤੇ ਦੁਬਾਰਾ ਪੰਜਾਬ ਦੀ ਧਰਤੀ 'ਤੇ ਮੈਚ ਖੇਡਦਾ ਦਿਸਾਂਗਾ। ਅਤੇ ਇਸ ਉੱਤੇ ਦੋਸਤੋ Amrit Aulakh ਨੇ ਆਪ ਹੀ ਦੱਸਿਆ ਕਿ ਕੁਝ ਨਿੱਜੀ ਕਾਰਨਾਂ ਕਰਕੇ ਉਹ ਪੰਜਾਬ ਨਹੀਂ ਆਏ ਸੀ ਅਤੇ ਹੁਣ ਮਾਰਚ ਮਹੀਨੇ ਦੇ ਵਿੱਚ ਆ ਜਾਣਗੇ ਅਤੇ ਫਿਰ ਆਪਾਂ ਸਾਰਿਆਂ ਨੂੰ ਖੇਡਦੇ ਦਿਸਣਗੇ। ਤਾਂ ਇਸ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਰੇ ਵੀਰ ਕਮੈਂਟਾਂ ਵਿੱਚ ਜ਼ਰੂਰ ਲਿਖੋ ਅਤੇ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ।